ਸਾਥੀ, ਸਾਡੇ ਵੱਡੇ ਭਰਾ MLA Gurpreet Gogi ਜੀ, ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ
ਬਾਕੀ ਉਹਨਾਂ ਦੀ ਡੈੱਡ ਬੋਡੀ ਮੋਰਚਰੀ 'ਚ ਰਖਾਈ ਹੈ, ਸਵੇਰੇ ਅਸੀਂ ਪੋਸਟਮਾਰਟਮ ਕਰਾ ਕੇ ਫਿਰ ਅਗਲੀ ਕਾਰਵਾਈ।
ਪੁਲਿਸ ਆਪਣੀ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਜੀ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ। ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ।
ਲਾਇਸੈਂਸੀ ਵੈਪਨ ਹੈ 25 ਬੋਰ ਦਾ, ਉਹ ਤੋਂ ਫਾਇਰ ਇੱਕ ਹੋਇਆ।
ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ।
ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ। 11:30 ਵਜੇ ਇਨਸੀਡੈਂਟ, ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਸਰ, ਲੱਗੀ ਕਿੱਥੇ ਗੋਲੀ ਹੈ ਕੁਝ ਪਤਾ?
ਡਾਇਰੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। MLA Gurpreet Bassi Gogi ਦੇ ਘਰ ਬਾਹਰ ਮੌਜੂਦ ਹਾਂ, ਜਿੱਥੇ ਕਿ ਅੱਜ ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਦੀ ਜਿਹੜੀ ਕੀ ਹੈ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਜਿਹੜੇ ਕਿ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਇਹ ਇੱਥੇ ਸਮੁੱਚੇ ਲੀਡਰਸ਼ਿਪ ਆਮ ਆਦਮੀ ਪਾਰਟੀ ਦੇ ਜਿਹੜੇ ਕੀ ਹੈ ਵਿਧਾਇਕ ਵੀ ਜਿਹੜੇ ਕੀ ਹੈ ਪਹੁੰਚੇ ਨੇ ਤੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਵੀ ਇੱਥੇ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨੇ ਅੱਜ ਇੱਥੇ ਗੁਰਪ੍ਰੀਤ ਬੱਸੀ ਗੋਗੀ ਜੀ ਦੇ ਘਰ ਆ ਕੇ ਜਿਹੜੇ ਕੀ ਹੈ ਪਰਿਵਾਰ ਦੇ ਨਾਲ ਬੈਠ ਕਰ ਕੇ ਦੁੱਖ ਸਾਂਝਾ ਕੀਤਾ ਵਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਬੇਹੱਦ ਦੁੱਖ ਹੈ ਕਿ ਮੇਰੇ ਇੱਕ ਜਿਹੜੇ ਕੀ ਇੱਕ ਹੋਣਹਾਰ ਜਿਹੜੇ ਕੀ ਹੈ ਵਿਧਾਇਕ ਜਿਹੜੇ ਕਿ ਇੱਥੋਂ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ।
ਦੀ ਘੜੀ 'ਚ ਪਹੁੰਚੇ।
ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ MLA Gurpreet Gogi ਜੀ, ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਹਾਂ। ਸਾਡਾ ਆਪਣਾ ਪਰਿਵਾਰ ਹੈ, ਸੋ ਬਹੁਤ ਦੁੱਖ ਹੋਇਆ ਇਹ ਖਬਰ ਸੁਣ ਕੇ।
ਸਰ, ਹਜੇ ਜਾਣਕਾਰੀ ਮਿਲ ਪਾਈ ਕੀ ਕਾਰਨ ਕੀ ਕਾਰਨ ਹੈ?
ਅਰੋੜਾ ਸਾਹਿਬ, ਕਿੱਦਾਂ ਹੋਇਆ ਕਿੱਦਾਂ ਸਾਰਾ ਮਾਮਲਾ? ਥੋੜਾ ਜਿਹਾ ਕਾਰਨ ਤਾਂ ਤੁਹਾਨੂੰ ਪਤਾ ਲੱਗੇ ਨਾ।
ਕੋਈ ਸਰਕਾਰ ਦੱਸੇ, ਕੋਈ ਜਾਂਚ ਦੱਸੀ, ਕੋਈ ਪੁਲਿਸ ਨੇ ਦੱਸਿਆ ਕੁਛ ਵੀ ਕਿ ਕੇਸ ਗੋਲੀ ਲੱਗੀ ਹੈ?
ਕਹਿੰਦੇ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੀ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ। ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ, ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ ਹੈ।
ਸਰ, ਪ੍ਰਸ਼ਾਸਨ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ?
ਕੋਈ ਪਰਿਵਾਰ ਨੇ ਵੀ ਗੱਲ ਕੀਤੀ ਸਰ?
ਕੋਈ ਦੱਸ ਪਾਏ ਕੁਝ?
ਕੁਛ ਪਰਿਵਾਰ ਨੇ ਮਿਸੇ ਨੇ ਵੀ ਗੱਲ ਕੀਤੀ ਇਦਾਂ ਦੀ ਕੋਈ ਦਿੱਕਤ?
ਹਾਂ, ਹੋਈ ਹੈ ਜੀ ਹਜੇ। ਭਾਈ ਸਾਹਿਬ, ਤੁਸੀਂ ਪਲੀਜ਼ ਗੱਲ ਨੂੰ ਸਮਝੋ, ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ?
ਨੀਚੇ ਕਰ ਲਓ ਯਾਰ।
ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ ਉਹ।
ਕੀ ਕਾਰਨ ਰਹੇ ਨੇ ਕਿ ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ ਜੀ?
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਫਾਇਰ ਆਰਮ ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ੍ਹ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ, ਤਾਂ ਕੱਲ੍ਹ ਨੂੰ ਇਹਨਾਂ ਦਾ ਪੋਸਟਮਾਰਟਮ।
ਸਰ, ਗੋਲੀ ਲੱਗੀ ਕਿੱਥੇ ਥੋੜਾ ਜਿਹਾ? ਸਰ, ਲੱਗੀ
ਕਿੰਨੇ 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 ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ ਇਨਸੀਡੈਂਟ।
ਸਰ, ਲੱਗੀ ਕਿੱਥੇ ਗੋਲੀ, ਇਹ ਥੋੜਾ ਜਿਹਾ ਪਤਾ।
ਇਹ ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ ਜੋ ਹੈੱਡ 'ਤੇ ਹੈ, ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ? ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਪਿਸਟਲ ਕੇ ਕੀ ਸੀਗਾ?
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ ਆ ਉਹਨਾਂ ਦੇ?
ਬੋਬੀ, ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਉਹਨਾਂ ਦਾ ਆਪਣਾ ਪਿਸਟਲ ਹੈ, ਲਾਇਸੈਂਸੀ 25 ਬੋਰ, ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ ਤੁਹਾਨੂੰ।
ਸਰ, ਥੋੜਾ ਜਿਹਾ ਦੱਸ ਦਿਓ ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, right, left?
Sir, right. Exact ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ, ਤਾਂ ਉਹਨਾਂ ਦੇ ਹੈੱਡ ਦੇ
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ।
ਕੀ ਮਾਮਲਾ ਕੀ ਹੈ ਸਰ ਗੋਲੀ ਵਾਲਾ?
ਦੇਖੋ, ਗੁਰਪ੍ਰੀਤ ਗੋਗੀ ਜੀ MLA ਸਾਹਿਬ ਦੀ ਜਿਹੜੀ ਡੈਥ ਹੋਈ ਹੈ, ਤਾਂ ਉਹਨਾਂ ਦੇ ਘਰ ਦੇ ਫੈਮਿਲੀ ਮੈਂਬਰ ਦੱਸਣ ਮੁਤਾਬਿਕ ਹੈ ਵੀ ਐਕਸੀਡੈਂਟਲ ਫਾਇਰ ਦੇ ਨਾਲ ਹੋਇਆ।
ਜੀ ਜੀ
ਬਾਕੀ ਉਹਨਾਂ ਦੀ ਡੈੱਡ ਬੋਡੀ ਮੋਰਚਰੀ 'ਚ ਰਖਾਈ ਹੈ, ਸਵੇਰੇ ਅਸੀਂ ਪੋਸਟਮਾਰਟਮ ਕਰਾ ਕੇ ਫਿਰ ਅਗਲੀ ਕਾਰਵਾਈ ਕਰਾਂਗੇ।
ਜੀ ਸਰ, ਕੁਝ ਪਤਾ ਲੱਗਿਆ ਕਿ ਗੋਲੀ ਕਿੱਦਾਂ ਚੱਲੀ ਹੈ ਕੋਈ?
ਐਕਸੀਡੈਂਟਲ ਜਿਹੜਾ ਫਾਇਰ ਜਿਹੜਾ ਉਹਨਾਂ ਦੱਸਣ ਮੁਤਾਬਿਕ ਐਕਸੀਡੈਂਟਲ ਸਾਫ਼ ਸਫਾਈ ਕਰ ਰਹੇ ਸੀ ਤੇ ਵੈਪਨ ਦੀ ਇੱਕ ਗੋਲੀ ਚੱਲੀ। ਉਹਨਾਂ ਦਾ ਆਪਣਾ ਲਾਇਸੈਂਸੀ ਵੈਪਨ ਹੈ 25 ਬੋਰ ਦਾ, ਉਹ ਤੋਂ ਫਾਇਰ ਇੱਕ ਹੋਇਆ।
ਜੀ ਜੀ ਸਰ, ਦੱਸਿਆ ਕੋਈ ਖਾਣਾ ਵਗੈਰਾ ਵੀ ਕੁਝ ਕਿਹਾ ਸੀ ਉਹਨਾਂ?
ਸਾਰਾ ਜੋ ਉਹਨਾਂ ਦਾ ਰੂਟੀਨ ਦਾ ਸੀ ਉਹ ਰੂਟੀਨ ਸੀ, ਕਿਸੇ ਤਰ੍ਹਾਂ ਦੀ ਕੋਈ ਅਲੱਗ ਗੱਲ ਨਹੀਂ ਦੇਖਣ ਨੂੰ ਮਿਲੀ।
ਜੀ ਠੀਕ। ਸੋ ਸਾਡੇ ਨਾਲ ਸੀਗੇ ADCP Jaskaran Singh ji Cheja ਜੀ, ਜਿਨ੍ਹਾਂ ਨੇ ਕਿਹਾ ਕਿ ਇਹ ਜਿਹੜਾ ਕੀ ਆ ਲਾਇਸੈਂਸ ਜਿਹੜਾ ਆਪਣਾ ਜਿਹੜਾ ਉਹਨਾਂ ਦਾ ਰਿਵਾਲਵਰ ਹੈ ਉਹ ਸਾਫ਼ ਕਰਦੇ ਹੋਏ ਔਰ ਅਚਾਨਕ ਹੀ ਜਿਹੜੀ ਕੀ ਹੈ ਗੋਲੀ ਚੱਲੀ ਤੇ ਜਦੋਂ ਗੋਲੀ ਚੱਲੀ ਉਸ ਤੋਂ ਬਾਅਦ ਜਿਹੜੇ ਕੀ ਆ ਪਰਿਵਾਰ ਨੂੰ ਪਤਾ ਚੱਲਿਆ। ਜਦੋਂ ਗੋਲੀ ਚੱਲਣ ਦਾ ਰੂਮ ਦੇ ਵਿੱਚ ਗਏ ਤੇ ਉਸ ਤੋਂ ਬਾਅਦ ਦੇਖਿਆ ਕਿ ਗੋਗੀ ਜਿਹੜੇ ਕੀ ਆ ਖੂਨ ਦੇ ਨਾਲ ਲਥਪਥ ਹੋਏ ਸੀ। ਉਹਨਾਂ ਨੂੰ ਜਿਹੜਾ ਕੀ ਆ DMC ਦੇ ਹਸਪਤਾਲ ਦੇ ਵਿੱਚ ਲੈ ਗਏ ਤੇ ਉਸ ਤੋਂ ਬਾਅਦ ਜਿਹੜੇ ਕੀ ਆ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਫੋਰਨ ਲੈਂਸ ਦੀ ਟੀਮ ਵੀ ਇੱਥੇ ਪਹੁੰਚੀ, ਅਮਨ ਅਰੋੜਾ ਪੰਜਾਬ ਦੇ ਪ੍ਰਧਾਨ ਵੀ ਇੱਥੇ ਪਹੁੰਚੇ ਤੇ ਆਲ ਓਵਰ ਅਧਿਕਾਰੀ ਵੀ ਜਿਹੜੇ ਕੀ ਹੈ ਇੱਥੇ ਪਹੁੰਚੇ। ਹੁਣ
ਕਿਹੜੀ ਪਿਸਟਲ ਨਾਲ ਗੋਲੀ ਚੱਲੀ ਸੀਗੀ ਜੀ?
ਅੰਦਰ ਅੰਦਰ ਦੱਸਣਗੇ ਜੀ, ਅੰਦਰ।
ਨਹੀਂ ਸਰ, ਮਾੜਾ ਜਿਹਾ ਤੁਸੀਂ ਦੱਸ ਦਿਓ।
ਨੋ ਨੋ ਨੋ, ਅੰਦਰ ਅੰਦਰ ਅਫਸਰ ਬੈਠੇ ਜੀ।
ਨਹੀਂ, ਗੋਲੀ, ਸਿਰਫ ਗੋਲੀ ਦੱਸ ਦਿਓ ਕਿਹੜੀ ਪਿਸਟਲ ਨਾਲ ਚੱਲੀ।
ਇਹਦੀ ਜਿਹੜਾ ਸ਼ਵ ਹੈ ਉਹਨਾਂ ਦਾ ਜਿਹੜਾ ਕਿ ਸ਼ਵ ਮੋਰਚਰੀ ਦੇ ਵਿੱਚ ਰਖਾ ਦਿੱਤਾ ਗਿਆ ਵਾ। ਜੁੜਿਓ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।